ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਗਿੱਲ ਜੰਡਾ ਆਪਣੀ ਅੱਜ ਦੀ ਰਚਨਾ ਮਾਂ ਲੈ ਕੇ ਹਾਜ਼ਰ ਹਾਂ ਜੀ। ਦੋਨੋਂ ਹੱਥ ਜੋੜ ਤੇਰੀ ਆਰਤੀ ਉਤਾਰਾਂ ਮਾਂ, ਚਾੜ੍ਹਿਆ ਜੋ ਕਰਜ਼ ਦੱਸ ਕਿਵੇਂ ਮੈਂ ਉਤਾਰਾਂ ਮਾਂ। ਪੰਜ ਤੱਤ ਜੋੜ ਜੋੜ ਸਰੀਰ ਮੇਰਾ ਤੂੰ ਬਣਾਇਆ ਏ, ਖੂਨ ਤੇ ਦੁੱਧ ਮਾਂ ਤੂੰ ਆਪਣਾ ਪਿਆਇਆ ਏ। ਪੀਹ ਪੀਹ ਕੇ ਆਟਾ ਚੱਕੀ ਨਾਲ ਤੂੰ ਖੁਆਇਆ ਏ, ਚੁੰਮ ਚੁੰਮ ਅੰਮੀਏ ਤੂੰ ਸੀਨੇ ਨਾਲ ਲਾਇਆ ਏ। ਘੇਰਣੀ ਤੋਂ ਪਾਣੀ ਖਿੱਚ ਕਿਵੇਂ ਤੂੰ ਪਿਆਂਵਦੀ, ਤ੍ਰੇਹ ਤਾਂ ਬੁਝਾਵੇਂ ਸਾਡੀ ਪਾਣੀ ਨਹਾਉਣ ਲਈ ਵੀ ਲਿਆਂਵਦੀ। ਮਾਲ ਢਾਡਾ ਸਾਂਭੇ ਧਾਰਾਂ ਕੱਢ ਕੇ ਲਿਆਂਵਦੀ, ਕਾੜ੍ਹ ਕਾੜ੍ਹ ਦੁੱਧ ਦੀ ਮਲਾਈ ਸਾਨੂੰ ਖੁਆਂਵਦੀ। ਸਿਆਲ ਤੇ ਹੁਨਾਲ ਵਿੱਚ ਰੋਟੀ ਤਾਜ਼ੀ ਤੂੰ ਖੁਆਂਵਦੀ, ਰਿੜਕ ਰਿੜਕ ਦੁੱਧ ਲੱਸੀ ਛਿੱਦੀ ਵਾਲੀ ਤੂੰ ਪਿਆਂਵਦੀ। ਪੜ੍ਹ ਲਿਖ ਕੇ ਵੀ ਮਾਂ ਅਨਪੜ੍ਹ ਬਣੀ ਰਹਿਨੀ ਏ, ਮੈਂ ਕਹਿੰਦਾ ਬਸ ਰੋਟੀ ਇੱਕ ਹੋਰ ਲੈ ਲਾ ਕਹਿਨੀ ਏ। ਜਿਉਂਦੇ ਰੱਬ ਦੀ ਮੂਰਤ ਮਾਂ ਮੈਨੂੰ ਤੂੰ ਜਾਪਦੀ, ਬੱਚਿਆਂ ਦੀ ਖਾਤਰ ਮਾਂ ਰਾਹਾਂ ਦੀ ਖਾਕ ਰਹਿੰਦੀ ਛਾਣਦੀ। ਜਣੇਪੇ ਦੀਆਂ ਪੀੜਾਂ ਨੂੰ ਵੀ ਖੁਸ਼ੀ-ਖੁਸ਼ੀ ਮਾਣਦੀ, ਬੱਚਿਆਂ ਦੀ ਤੰਦਰੁਸਤੀ ਲਈ ਮਿਰਚਾਂ ਰਹਿੰਦੀ ਵਾਰਦੀ। ਕੁੱਖ ਵਿੱਚ ਬੱਚੇ ਨੂੰ ਵੀ ਰੂਹ ਨਾਲ ਨਿਹਾਰਦੀ, ਉੱਚੇ ਨੀਵੇਂ ਥਾਂ ਨਾ ਜਾਵੇ ਵੱਧ ਘੱਟ ਖਾਣ ਤੋਂ ਰਹੇ ਵਿਚਾਰਦੀ। ਗਿੱਲ ਜੰਡਾ ਆਖੇ ਕਰੋ ਸਤਿਕਾਰ ਮਾਂ ਦਾ, ਤੀਰਥਾਂ 'ਤੇ ਜਾ ਕੇ ਲੋੜ ਨਹੀਂ ਨੱਕ ਰਗੜਾਣ ਦੀ। ਜਿਉਂਦੇ ਜੀ ਕਰੋ ਦੱਬ ਕੇ ਸੇਵਾ, ਫਿਰ ਕਰਨੀ ਨਹੀਂ ਪੈਂਦੀ ਕੋਸ਼ਿਸ਼ ਪਿੱਤਰ ਮਨਾਉਣ ਦੀ। ਗਿੱਲ ਜੰਡਾ ਆਖੇ ਕਰੋ ਸਤਿਕਾਰ ਮਾਂ ਦਾ, ਤੀਰਥਾਂ 'ਤੇ ਜਾ ਕੇ ਲੋੜ ਨਹੀਂ ਨੱਕ ਰਗੜਾਣ ਦੀ। ਜਿਉਂਦੇ ਜੀ ਕਰੋ ਦੱਬ ਕੇ ਸੇਵਾ, ਫਿਰ ਕਰਨੀ ਨਹੀਂ ਪੈਂਦੀ ਕੋਸ਼ਿਸ਼ ਪਿੱਤਰ ਮਨਾਉਣ ਦੀ। ਬਹੁਤ ਬਹੁਤ ਧੰਨਵਾਦ ਜੀ।